ਅਕਾਲ ਜੀ। ਪਿੰਡ ਦੌਲਤਪੁਰ ਵਿੱਚ ਮਣਕੂ ਇਲੈਕਟ੍ਰੀਕਲ ਦੀ ਇੱਕ ਬਹੁਤ ਵਧੀਆ ਦੁਕਾਨ ਹੈ ਜੀ। ਇਹ ਬਿਜਲੀ ਦੀ, ਇਹ ਰੋਡ ਤੇ, ਇਹ ਗਰਾਊਂਡ ਕੋਲ ਸਥਿਤ ਹੈ ਜੀ। ਆਹ ਦੇਖੋ, ਤੇ ਮੈਂ ਇੱਥੇ ਖੜ੍ਹਾ ਤੀ। ਆਹ ਵੇਖੋ ਜੀ, ਮੈਂ ਗਰਾਊਂਡ ਦੇ ਉੱਤੇ ਸਥਿਤ ਹੈ ਤੇ ਮਣਕੂ ਇਲੈਕਟ੍ਰੀਕਲ। ਇੱਥੇ ਪੱਖੇ, ਕੂਲਰ, ਪ੍ਰੈਸਾਂ, ਮਾਦੀਆਂ, ਵਾਸ਼ਿੰਗ ਮਸ਼ੀਨ, ਗੀਜ਼ਰ, ਫਿਲਟਰ, AC ਦੀ ਸਰਵਿਸ ਅਤੇ ਘਰਾਂ ਦੀ ਫਿਟਿੰਗ ਦਾ ਕੰਮ ਤਸੱਲੀ ਨਾਲ ਕੀਤਾ ਜਾਂਦਾ ਹੈ। ਤੇ ਇੱਥੇ ਹਰ ਪ੍ਰਕਾਰ ਦਾ ਕੰਮ ਬੜੀ ਤਸੱਲੀ ਨਾਲ ਕੀਤਾ ਜਾਂਦਾ ਹੈ ਤੇ ਉਹ ਵੀ ਬਹੁਤ ਵਧੀਆ ਕੰਮ ਕੀਤਾ ਜਾਂਦਾ ਹੈ। ਤੇ ਇੱਥੇ ਤੁਸੀਂ ਸਾਰੇ ਆਪਣਾ ਕੰਮ ਕਰਵਾ ਸਕਦੇ ਹੋ ਬਿਜਲੀ ਦਾ। ਆਹ ਹੈਗੀ ਦੁਕਾਨ ਤੇ ਇੱਧਰ ਵੀ ਆਹੀ ਲੱਗਿਆ ਹੈ ਬੋਰਡ, ਮਣਕੂ ਸਾਹਿਬ ਦੀ ਦੁਕਾਨ ਹੈ, ਬਹੁਤ ਵਧੀਆ ਦੁਕਾਨ ਹੈ। ਤੇ ਇੱਥੇ ਤੁਸੀਂ ਆਪਣਾ ਬਿਜਲੀ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ ਜੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਹੈ, 98779 96784। ਠੀਕ ਹੈ ਜੀ, ਮਿਲਦੇ ਜੀ ਆਪਾਂ ਅਗਲੇ ਬਲੌਗ ਵਿੱਚ। ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।